ਕੀ ਹਾਲ ਆ ਕਬੂਤਰਬਾਜ਼ ਵੀਰੋ? ਸਾਰੇ ਕਬੂਤਰ ਠੀਕ ਠਾਕ ਹੋਣਗੇ ਵੀਰੇ, ਹੋਰ ਪਰਿਵਾਰ ਠੀਕ ਹੋ ਸਕਦਾ। ਆਹ ਦੇਖੋ ਵੀ ਆਪਾਂ ਜਾਲ 'ਚ ਕਬੂਤਰ ਕੱਢੇ ਹੋਏ ਨੇ ਅੱਜ, ਧੁੱਪ ਵਧੀਆ ਸੀ, ਆਪਣੇ ਕਬੂਤਰ ਜਾਲ 'ਚ ਬੈਠੇ ਨੇ, ਮਾਰਦੇ ਨੇ ਪੂਰਾ ਆਨੰਦ ਵੀਰੇ। ਹੁਣ ਆਪਣੇ ਕਬੂਤਰ ਦੇ ਦਸਵੀਂ ਦਸਵੀਂ ਕਲੇ 'ਚ ਆ ਗਏ ਵੀਰੇ, ਠੀਕ ਆ। ਇਹਨਾਂ ਆਪਾਂ ਡਾਰੇ ਨਿਭਾਉਂਦੇ ਹੁਣ, ਠੀਕ ਆ। ਆਹ ਕਬੂਤਰ ਦਿਖਾ ਭਾਈਆਂ ਨੂੰ, ਦੇਖੋ ਵੀਰੇ ਕਬੂਤਰ ਦੇਖੋ ਆਪਣੇ ਬੈਠੇ ਨੇ, ਇਨਸ਼ਾਅੱਲਾ ਸੈੱਟ ਸਾਟ ਨੇ ਵੀਰੇ ਕਬੂਤਰ ਪੂਰੇ ਆਪਣੇ ਤਿਆਰ ਨੇ ਬਾਜੀ ਵਾਲੀ। ਹੁਣ ਆਪਾਂ ਫਰ ਵੀਰੇ ਵੀਰੇ ਉਹਨੂੰ ਪੱਟਾਂਗੇ, ਜਿਹੜੇ ਕਬੂਤਰ ਨੇ ਇਹਦੇ ਦਸ ਫਰ ਹੋ ਗਏ ਹੁਣ ਸਾਫ, ਆਪਾਂ ਉਹ ਨਹੀਂ ਪੱਟਦੇ ਵੀਰੇ, ਠੀਕ ਆ। ਆਓ ਆਪਾਂ ਖੁੱਡੇ ਸਫਾਈ ਕਰਿਆ, ਤੁਹਾਨੂੰ ਪਤਾ ਵੀ ਖੁੱਡੇ ਸਫਾਈ ਕਰਦੇ ਰਹਿਣਾ ਵੀਰੇ, ਅਸੀਂ ਦੂਏ ਦਿਨ ਖੁੱਡੇ ਸਾਫ ਕਰਨੀ ਨੇ। ਆਹ ਖੁੱਡੇ ਸਾਫ ਸਫਾਈ ਦਿਖਾ ਬਾਈਆਂ ਨੂੰ, ਦੇਖੋ ਬਾਈ ਅਸੀਂ ਕਲੀ ਪਾ ਕੇ ਵੀਰੇ ਖੁੱਡੇ ਸਾਫ ਕਰਦੇ ਆ ਦੂਏ ਦਿਨ, ਕੋਈ ਬਿੱਠ ਨਹੀਂ ਛੱਡਦੇ ਵੀਰੇ, ਤਾਂ ਕਿ ਆਪਣਾ ਕਬੂਤਰ ਵੀ ਬਿੱਠ ਨਾ ਖਾਵੇ, ਉਹਦਾ ਲੀਵਰ ਨਾ ਰੋਕੇ ਵੀਰੇ ਕਬੂਤਰ ਦਾ। ਜਾਂ ਮੈਂ ਕਹੀਏ ਵੀ ਬਾਈ ਕਬੂਤਰ ਖੁੱਡੇ ਸਾਫ ਨਹੀਂ ਕਰਦੇ, ਕੇਅਰ ਨਹੀਂ ਕਰਦੇ, ਤਾਂ ਹੀ ਬਾਜ਼ੀਆਂ ਹਾਰਦੇ ਨੇ ਵੀਰੇ। ਆਪਾਂ ਦੂਜੇ ਤੀਜੇ ਨੂੰ ਖੁੱਡੇ ਸਾਫ ਕਰ ਦਿੰਦੇ ਆ ਵੀ ਕੋਈ ਕਬੂਤਰ ਨਾਲ ਬਿੱਠ ਨਾ ਖਾਵੇ, ਠੀਕ ਆ, ਕਬੂਤਰ ਦਾ ਲੀਵਰ ਸੈੱਟ ਰਹੇ ਵੀਰੇ। ਆਹ ਦਿਖਾ ਵੀਰੇ ਖੁੱਡਾ ਬਾਈਆਂ ਨੂੰ, ਤੇ ਦੇਖੋ ਆਹ ਦੇਖੋ ਵੀਰੇ ਖੁੱਡੇ ਐਦਾਂ ਸਾਫ਼ ਕਰੋ ਵੀਰੇ। ਬਈ ਬਾਈ ਖੁੱਡੇ ਸਾਫ਼ ਨਹੀਂ ਕਰਦੇ, ਮਹੀਨਾ ਮਹੀਨਾ ਪੱਤੇ ਨਹੀਂ ਮਾਰਦੇ, ਐਦਾਂ ਹੁੰਦੇ ਨੇ ਵੀਰੇ ਸਫਾਈ ਆ। ਆਹ ਦੇਖੋ ਦਿਖਾਓ ਵੀਰੇ, ਆਪਾਂ ਵੀਰੇ ਦੂਏ ਤੀਜੇ ਖੁੱਡੇ ਸਾਫ਼ ਕਰਦੇ ਹੀ ਰਹਿੰਦੇ ਆ। ਆਹ ਕਬੂਤਰ ਬਾਈਆਂ ਨੂੰ ਜਾਲ ਵੀ ਦੇਖੋ ਵੀਰੇ ਆਪਣਾ ਪੂਰਾ ਦਿਖਾ ਕਬੂਤਰ ਆਪਣੇ, ਦੇਖੋ ਬਾਈ ਕਬੂਤਰ ਦੇਖੋ ਆਪਣੇ, ਆਹ ਦੇਖੋ ਬਾਬੇ ਕਬੂਤਰ ਦਿਖਾਉਣਾ ਹੁਣ ਫੜ ਫੜ ਕੇ। ਓਏ ਆ ਜਾ ਲਾਲ ਚੀਨਾ। ਬਸ ਬਸ ਬਸ। ਆਹ ਦੇਖੋ ਬਾਬੇ ਫੇਵਰੇਟ ਕਬੂਤਰ ਆਪਣਾ, ਪੂਰਾ ਫੇਵਰੇਟ ਕਬੂਤਰ ਆ ਵੀਰੇ ਆਪਣਾ। ਇਹ ਹੁੰਦਾ ਨਸਲਾ ਲਾਲ ਚੀਨਾ ਬਾਬੇ ਕਬੂਤਰ ਚਿੱਟੀਆਂ ਅੱਖਾਂ ਦਾ। ਇਹ ਆਪਣੇ ਕੋਲ ਰਾਤ ਹੀ ਰਹਿਣ ਤੇ ਵੀਰੇ, ਆਹਦੇ ਕਾਂਟ ਕੱਟੇ ਆਪਣੀ ਕਿੱਕ ਉੱਤੇ ਹੀ ਰਹਿ, ਦੋ ਤੀਜੇ ਦਿਨ ਆਉਂਦਾ ਸੀ ਵੀਰੇ ਇਹ ਕਬੂਤਰ ਆਪਣੇ ਘਰੇ। ਸੱਤ ਦੇ ਪੂਰੇ ਪੱਕੇ ਨੇ ਵੀਰੇ ਆਪਣੇ। ਬਸ ਹੁਣ ਆਪਾਂ ਇਹਨਾਂ ਨੂੰ ਪੱਟ ਦਾਂਗੇ ਵੀਰੇ ਕਬੂਤਰਾਂ ਨੂੰ। ਤੇ ਦਸ ਵਾਰ ਸਾਫ਼ ਹੋਣ ਹੋਏ ਨੇ ਉਹ ਤਾਂ ਪੱਟ ਦੇਣੀ ਆਪਾਂ। ਜਿਹੜੇ ਦਸ ਵਾਰ ਇੱਧਰੋਂ ਪੰਦਰਾਂ ਵੀਹ ਮਹੀਨੇ ਦੇ ਨੇ ਉਹ ਵੀਰੇ ਸਾਰੇ ਪੱਟ ਕੇ ਆਪਾਂ ਉਹਨੂੰ ਖੁਰਾਕ ਪਾਵਾਂਗੇ। ਤੁਹਾਨੂੰ ਖੁਰਾਕ ਵੀ ਦੱਸਾਂਗੇ ਵੀਰੇ ਆਪਾਂ ਕਿਹੜੇ ਕਬੂਤਰਾਂ ਨੂੰ ਪਾਉਣੀ ਆ ਤੇ ਕਿਹੜੀ ਨਹੀਂ ਪਾਉਣੀ ਵੀਰੇ। ਤੇ ਤੁਹਾਨੂੰ ਆਪਾਂ ਆਹ ਦਵਾਈ ਵੀ ਦੱਸਾਂ ਵੀ ਇਹਨਾਂ ਨੇ ਕਬੂਤਰ ਦੇ ਫਰ ਵੀਰੇ ਸਾਫ਼ ਆ ਜਾਣਗੇ, ਠੀਕ ਆ। ਉਹਨੂੰ ਭਾਈ ਲੁੱਕੜ ਮਲਟੀ ਸਟਾਰ ਵੀ ਦੱਸਾਂਗੇ ਵੀਰੇ, ਉਹਦਾ ਪਾਈ ਦਵਾਂਗੇ ਪੇਜ ਤੇ ਆਪਾਂ, ਜਿਵੇਂ ਕਬੂਤਰ ਪੱਟ ਕੇ ਸਾਫ਼ ਕਰੇ ਤੇ ਉਹਦੇ ਨਾਲ ਵੀਰੇ ਪੂਰੇ ਚੰਗੀ ਤਰ੍ਹਾਂ ਫਰ ਸਾਫ਼।